ਵਾਰ ਜਲੰਧਰ ਵਿੱਚ ਇੱਕ ਹੈਂਡੀਕੈਪ ਬੱਚਿਆਂ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਕ੍ਰਿਕਟ ਟੂਰਨਾਮੈਂਟ, ਜਿਹੜਾ ਕਿ ਨਾਲ ਅਲੋਕ ਨਾਗਪਾਲ ਜੀ ਜਨਰਲ ਸੈਕਟਰੀ, ਨਾਲ ਰਜੇਸ਼ ਅਰੋੜਾ ਜੀ ਸਾਡੇ, ਉਹਨਾਂ ਨੂੰ ਜੋੜ ਕੇ, ਜਿਹਦੇ ਵਿੱਚ ਵੀਲਚੇਅਰ ਕ੍ਰਿਕਟ, ਬਲਾਈਂਡ ਕ੍ਰਿਕਟ। ਬੜਾ ਅੱਛਾ ਇੱਕ ਇਵੈਂਟ ਹੈ, ਜਿਹੜਾ ਸਾਨੂੰ ਸ਼ਾਇਦ ਨਹੀਂ ਜਾਣਕਾਰੀ ਹੋਏਗੀ ਕਿ ਜਿਹੜੇ ਇੰਡੀਆ ਦੀ ਟੀਮ ਹੈ ਤਿੰਨੋਂ।
ਸਰ, ਅ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ North Zone P D cricket tournament, ਜਿਹੜਾ ਕਿ ਫਿਜ਼ੀਕਲੀ ਡਿਸੇਬਲ ਬੱਚਿਆਂ ਨਾਲ ਲੈ ਕੇ ਪੀਏਪੀ ਗਰਾਊਂਡ jalandhar ਵਿਖੇ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਛੇ ਸਟੇਟਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਭਾਗ ਲੈ ਰਹੀਆਂ, ਜਿਹਦੇ 'ਚ ਹਿਮਾਚਲ ਪ੍ਰਦੇਸ਼ ਹੈ, ਜੇ ਐਂਡ ਕੇ ਹੈ, ਅ, ਦਿੱਲੀ, ਹਰਿਆਣਾ, ਚੰਡੀਗੜ੍ਹ ਔਰ ਪੰਜਾਬ ਹੈ। ਤੋ ਇਹ ਜਿਹੜਾ ਟੂਰਨਾਮੈਂਟ ਹੈ, ਇਹ ਪੰਜਾਬ ਦੇ ਵਿੱਚ ਫਸਟ ਟਾਈਮ ਜਿਹੜਾ ਦਿਵਿਆਂਗ ਬੱਚਿਆਂ ਨੂੰ ਲੈ ਕੇ ਕਰਵਾਇਆ ਜਾ ਰਿਹਾ। ਪਹਿਲਾਂ ਇਹ ਇਸ ਫਾਰਮੈਟ ਦੇ ਉੱਤੇ ਕਦੀ ਪੰਜਾਬ 'ਚ ਕਿਸੇ ਤਰ੍ਹਾਂ ਦਾ ਕੋਈ ਟੂਰਨਾਮੈਂਟ ਇਸ ਲੈਵਲ ਦਾ ਨਹੀਂ ਹੋਇਆ ਜੀ। ਤੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਟੂਰਨਾਮੈਂਟ ਹੈ, ਇਹ ਅ, ਜਲੰਧਰ ਵਾਸੀਆਂ ਦੇ ਸਹਿਯੋਗ ਨਾਲ, ਕਈ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ ਤੇ ਅਸੀਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਸਾਨੂੰ ਇਸ ਚੀਜ਼ ਲਈ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਇਹ ਜਿਹੜੇ ਦਿਵਿਆਂਗ ਬੱਚੇ ਹੈ, ਇਹਨਾਂ ਨੂੰ ਅਸੀਂ ਇੱਕ ਨਵਾਂ ਪਲੇਟਫਾਰਮ ਦੇ ਕੇ ਇੱਕ ਇਹਨਾਂ ਦੇ ਲਈ ਕੁਛ ਅੱਛਾ ਕਰ ਸਕੀਏ, ਤਾਂ ਜੋ ਸਮਾਜ ਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਜਿਹੜਾ ਬਣਦਾ ਕਰਦਾ ਉਹ ਮਿਲੇ ਤੇ ਜੋ ਲੋਕ ਹੈ ਇਹਨਾਂ ਨੂੰ ਵੀ ਪਛਾਣ ਇੱਕ ਅ- ਅਲੱਗ ਮਿਲ ਸਕੇ। ਤੇ ਮੈਂ ਆਪਣੀ ਇਸ association, Punjab Association Differently Abled Cricket Council of Punjab ਵੱਲੋਂ ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ ਧੰਨਵਾਦ ਤੁਹਾਡੇ ਮੀਡੀਆ ਦਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਸਾਨੂੰ ਇਸ ਚੀਜ਼ ਦੇ ਉੱਤੇ ਅ, ਮਾਣ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ।
ਤੇ ਅਸੀਂ ਤੇ ਅਸੀਂ ਆਪਣੀ ਨੂੰ ਇਸ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਜਿਹੜਾ ਇਹ ਦਿਵਿਆਂਗ ਕ੍ਰਿਕਟ ਹੋ ਰਿਹਾ, ਟੀ ਟਵੰਟੀ ਕ੍ਰਿਕਟ ਟੂਰਨਾਮੈਂਟ ਪਹਿਲੀ ਵਾਰੀ ਜਲੰਧਰ ਵਿੱਚ ਹੋ ਰਿਹਾ, ਜਿਹੜੇ ਕਿ ਛੇ ਸਟੇਟ ਦੇ ਵਿੱਚ ਆ ਰਹੇ ਆ, ਤੇ ਇਹ ਜਿਹੜਾ ਕਿ ਲੋਕਲ ਐਨਜੀਓ ਦੇ ਸਹਿਯੋਗ ਨਾਲ ਹੋ ਰਿਹਾ। ਸਾਡੇ ਨਾਲ ਨਵਜੀਵਨ ਚੈਰੀਟੇਬਲ ਟਰਸਟ ਦੇ ਫਾਦਰ ਬੀਨੂ ਜੋਸਫ ਜੀ, ਰੋਟਰੀ ਕਲੱਬ jalandhar ਵੱਲੋਂ ਤੇ ਹੋਰ ਵੀ ਸਹਿਯੋਗੀ ਸੰਸਥਾਵਾਂ ਜਿਨ੍ਹਾਂ ਨਾਲ ਮਿਲ ਕੇ ਅਸੀਂ ਇਹ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ। ਤੇ ਮੈਂ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਕਰਦਾ, ਇੱਕ ਵਾਰੀ ਜ਼ਰੂਰ ਪੀਏਪੀ ਗਰਾਊਂਡ ਵਿੱਚ ਪਹੁੰਚ ਕੇ ਸਤਾਰਾਂ ਅਠਾਰਾਂ ਨੂੰ ਇਹ ਪਲੇਅਰ ਦਾ ਹੌਸਲਾ ਵਧਾਓ, ਇਹਨਾਂ ਨੂੰ ਆਸ਼ੀਰਵਾਦ ਦਿਓ। ਤੇ ਤੁ- ਜੇ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓਗੇ ਤਾਂ ਬੜਾ ਹੀ ਇੰਸਪੀਰੇਸ਼ਨ ਹੋਏਗਾ ਕਿ ਬੱਚੇ ਦੇਖਣਗੇ ਜੇ ਇੱਕ ਪਲੇਅਰ ਕੋਲ ਬਾਂਹ ਨਹੀਂ ਹੈ, ਹੱਥ ਨਹੀਂ ਹੈ, ਉਹ ਗਰਾਊਂਡ ਵਿੱਚ ਖੇਲ ਰਿਹਾ ਤੇ ਸਾਡੀ ਸ਼ਹਿਰ ਦੀ ਯੂਥ ਜਿਹੜੀ ਕਿ ਮੋਬਾਈਲ ਤੇ ਲੱਗੀ ਹੋਈ ਹੈ ਤੇ ਬਾਹਰ ਨਿਕਲੇਗੀ, ਉਹਨਾਂ ਨੂੰ ਦੇਖਣ ਨੂੰ ਬੜਾ ਹੌਸਲਾ ਮਿਲੇਗਾ। ਤੇ ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਸੱਦਾ ਪੱਤਰ ਦਿੰਦਾ ਕਿ ਦਿਵਿਆਂਗ ਬੱਚਿਆਂ ਦਾ ਹੌਸਲਾ ਬਣੋ, ਆਸ਼ੀਰਵਾਦ ਦਿਓ ਤੇ Differently Cricket Council of Punjab ਨੂੰ ਸਪੋਰਟ ਦਿਓ। ਧੰਨਵਾਦ ਜੀ, ਧੰਨਵਾਦ ਜੀ।